ਦਾ ਦਾਦੀ ਦਾਦਾ ਜੀ ਉਹ ਕੀ ਕਰ ਰਹੇ ਨੇ ਮੈਨੂੰ ਵੀ ਉਹ ਲੈ ਕੇ ਦਿਓ ਚਲੋ ਜੀ ਆਪਾਂ ਇੱਥੋਂ ਚੱਲਦੇ ਆਂ ਇਹਨਾਂ ਦਾ ਤਾਂ ਰੋਜ਼ ਦਾ ਆਹੀ ਕੰਮ ਆ ਪਹਿਲਾਂ ਅਸੀਂ ਰੋਜ਼ ਆਪਣੀਆਂ ਅੱਖਾਂ ਸਾਹਮਣੇ ਨਸ਼ੇ ਦਾ ਵਪਾਰ ਹੁੰਦਾ ਦੇਖਦੇ ਸੀ ਪਰ ਅੱਜ ਇਹ ਨਸ਼ੇ ਨੇ ਸਾਡੇ ਘਰ ਵੱਲ ਮੂੰਹ ਕਰ ਲਿਆ ਅੱਜ ਤਾਂ ਅਸੀਂ ਆਪਣੇ ਬੱਚੇ ਨੂੰ ਰੋਕ ਲਿਆ ਪਰ ਕੱਲ ਨੂੰ ਜਦੋਂ ਇਹ ਵੱਡਾ ਹੋ ਕੇ ਖੁਦ ਕਰਨ ਲੱਗਿਆ ਉਦੋਂ ਅਸੀਂ ਕਿੱਦਾਂ ਰੋਕਾਂਗੇ ਇਸ ਨਸ਼ੇ ਦੇ ਕੋੜ ਨੂੰ ਖਤਮ ਕਰਨ ਲਈ ਆਪਾਂ ਨੂੰ ਹੁਣ ਸਰਕਾਰ ਦਾ ਸਾਥ ਦੇਣਾ ਪਵੇਗਾ। ਹੁਣ ਦੇਖਦਾ ਇੱਕ ਇਹ ਨਸ਼ਾ ਵੇਚਦੇ ਹੈ। ਹੁਣ ਦੇਖਦਾ। ਐਸਐਚਓ ਸਾਹਿਬ ਇਨ੍ਹਾਂ ਨਸ਼ਾ ਤਸਕਰਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਜੀ ਸਰ ਮੈਂ ਹੁਣੇ ਇਹਨਾਂ ਤਸਕਰਾਂ ਤੇ ਕਾਰਵਾਈ ਕਰਤਾ। ਜਨਾਬ ਨਸ਼ਾ ਤਸਕਰ ਫੜ ਲੈਨੇ। ਇਹਨਾਂ ਤਸਕਰਾਂ ਨੇ ਬੜੇ ਘਰ ਬਰਬਾਦ ਕਰੇ ਨੇ ਕਾਰ ਇਹਨਾਂ ਦਾ ਵੀ ਰਹਿਣਾ ਚਾਹੀਦਾ ਹੈ। ਇਹ ਨਾ ਸੋਚੋ ਕਿ ਇਹ ਨਸ਼ਿਆਂ ਦੀ ਅੱਗ ਸਾਡੇ ਘਰ ਤੱਕ ਨਹੀਂ ਪਹੁੰਚ ਸਕਦੀ। ਇਸ ਤੋਂ ਪਹਿਲਾਂ ਕਿ ਇਹ ਅੱਗ ਤੁਹਾਡੇ ਘਰ ਤੱਕ ਪਹੁੰਚੇ ਅਸੀਂ ਸਭ ਨੂੰ ਅਪੀਲ ਕਰਦੇ ਹਾਂ ਕਿ ਆਪਾਂ ਇਸ ਮੋਹਮ ਵਿੱਚ ਇੱਕਜੁੱਟ ਹੋ ਕੇ ਸਰਕਾਰ ਦੇ ਨਾਲ ਖੜੀਏ। ਨੌਜਵਾਨੀ ਨੂੰ ਬਚਾਉਣਾ ਹੈ। ਤਾਂ ਸਰਕਾਰ ਦਾ ਸਾਥ ਆਤ ਦੇਣਾ ਪਵੇਗਾ